ਅੱਛਾ ਸ਼ਹਿਰ ਦੇ ਦਰਦ ਨੇੜੇ ਕੰ ਦਾ ਜਾ ਰਿਹਾ ਹੈ ਪੁਲਿਸ ਵੱਲੋਂ ਕੀੁਰ ਸੁਰੱਖਿਆ ਲੈ ਕੇ ਪੁਖਤਾ ਇੰਤਜ਼ਾਮ ਕੀਤਾ ਗਿਆ ਟ੍ਰੈਫਿਕ ਨੂੰ ਲੈ ਕੇ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਆਜ ਅਸੀਂ ਇੱਥੇ ਮੀਟਿੰਗ ਸੁਰੱਖਿਆ ਸੰਬੰਧਾਂ ਨੂੰ ਲੈ ਕੇ ਹੀ ਦੁਸ਼ਹਰਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਮਿਸਟਰ ਕਪੂਰ ਜੀ ਮੇਰੇ ਨਾਲ ਬੈਠੇ ਬਿੰਦੂ ਜੀ ਤੇ ਪਤਵੰਤੇ ਜਿਹੜੇ ਸੱਜਣ ਜਿਹੜੇ ਇੱਥੇ ਦੇ ਮੈਂਬਰ ਨੇ ਆਪਣੇ ਦੁਸ਼ਹਰਾ ਕਮੇਟੀ ਦੇ ਸਾਰੇ ਦੁਸ਼ਹਰੇ ਨੂੰ ਚਲਾਉਣ ਵਾਲੇ ਵਿਵਸਥਾ ਨੂੰ ਲਾਂਡ ਆਰਡਰ ਨੂੰ ਕਾਇਮ ਰੱਖਣ ਵਾਲੇ ਦੇ ਸੰਬੰਧ ਵਿੱਚ ਅੱਜ ਮੀਟਿੰਗ ਅਸੀਂ ਜਿਹੜੀ ਇੱਥੇ ਕੀਤੀ ਹੈ ਇਹਦੇ ਵਿੱਚ ਅਸੀਂ ਜਿਹੜੀ ਟ੍ਰੈਫਿਕ ਵਿਵਸਥਾ ਹੈਗੀ ਆ ਉਹ ਇਨਸਪੈਕਟਰ ਸਰਿੰਦਰ ਜੀ ਸਾਡੇ ਕੋਲ ਬੈਠੇ ਨੇ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਫੋਰਸ ਦੇਾਂਗੇ ਔਰ ਇਹ ਆਪਣੇ ਪੁਆਇੰਟ ਵਾਈਜ਼ ਜਿੱਥੇ ਹੁੱਲੜਬਾਜੀ ਆ ਕੋਈ ਤਿੰਨ ਤਿੰਨ ਚੜ੍ਹੇ ਆ ਜਾਂ ਈਵ ਟੀਜ਼ਿੰਗ ਆ ਜਾਂ ਕੁਝ ਐਸਾ ਇਹਨਾਂ ਦੇ ਧਿਆਨ ਚੋਂਦਾ ਇਮੀਡੀਏਟ ਐਕਸ਼ਨ ਲੈਣਗੇ ਠੀਕ ਹੈ ਔਰ ਜਿਹੜੀ ਅਸੀਂ ਫੋਰਸ ਲਗਾਈ ਆ ਉਹ ਅਲੱਗ-ਅਲੱਗ ਜਿਹੜੇ ਸੈਕਟਰ ਬਣਾਏ ਅਸੀਂ ਮੇਲੇ ਦੇ ਵਿੱਚ ਜਿਹੜਾ ਜਿੱਥੇ ਉਹ ਪੰਗੂੜੇ ਵਗੈਰਾ ਨੇ ਜਿੱਥੇ ਕ라우ਡਡ ਪਲੇਸ ਆ ਜਿੱਥੇ ਮਾਰਕੀਟਿੰਗ ਲੋਕ ਕਰਦੇ ਆ ਤੇ ਅਲੱਗ-ਅਲੱਗ ਜਿਹੜੀਆਂ ਜਗਾਵਾਂ ਹੈਗੀਆਂ ਨੂੰ ਉੱਥੇ ਐਸਐਚਓ ਮਦਨ ਸਿੰਘ ਜੀ ਐਸਐਚਓ ਮਾਡਲ ਟਾਊਨ ਜੀ ਤੇ ਕਰਨ ਜੀ ਇਨਸਪੈਕਟਰ सुरेंद्र ਜੀ ਜਿਹੜੇ ਆ ਏ ਅਸੀਂ ਆਪਣੇ ਟਰੂਪਾਂ ਚ ਸੈਕਟਰ ਵਾਈਜ਼ ਜਿਹੜਾ ਇਹਨਾਂ ਨੂੰ ਲਾਂਡ ਆਰਡਰ ਨੂੰ ਕਾਇਮ ਰੱਖਣ ਲਈ ਇਹਨਾਂ ਨੂੰ ਫੋਰਸ ਦੇ ਕੇ ਅਸੀਂ ਉੱਥੇ ਜਿਹੜੀ ਹੈਗੀ ਆ ਸੁਰੱਖਿਆ ਪ੍ਰਬੰਧ ਕਾਇਮ ਕਰਾਂਗੇ ਅਸੀਂ ਮੈਕਸਿਮਮ ਅੱਜ ਸਾਡੇ ਕੋਲ ਜਿਹੜਾ ਕੋਈ 50 ਦੇ ਕਰੀਬ ਕਰਮਚਾਰੀ ਹੈਗੇ ਨੇ ਜਿਹੜਾ ਅਸੀਂ ਕੰਟੀਨਿਊ 11 ਵਜੇ ਤੱਕ 10:30 ਵਜੇ ਤੱਕ ਅਸੀਂ ਕਰੀਬ ਕਰਾਂਗੇ ਔਰ ਜਿਹੜੀ ਦੁਸ਼ਹਿਰਾ ਕਮੇਟੀ ਦੀ ਸੁਰੱਖਿਆ ਨੂੰ ਲੈ ਕੇ ਸਾਨੂੰ ਜਿਹੜੀ ਦਿੱਕਤ ਆਉਂਦੀ ਆ ਉਹ ਇਹ ਆਉਂਦੀ ਆ ਕਿ ਜਿਹੜੇ ਸ਼੍ਰੀ ਹਨੂਮਾਨ ਜੀ ਦੇ ਸਰੂਪਾਂ ਚ ਜਿਹੜੇ ਲੋਕ ਆਪਣਾ ਇਤਿਆਰ ਮਨਾਉਂਦੇ ਨੇ ਤੇ ਬਹੁਤ ਅੱਛੀ ਗੱਲ ਹੈ ਕਿ ਉਹ ਮਨਾਉਂਦੇ ਨੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਪਰ ਉਹ ਇੱਕ ਦਾ ਮੇਜਰ ਕਾਰਨ ਇਹ ਆ ਕਿ ਉਹ ਅੱਗੇ ਪਟਾਕੇ ਜਾਂ ਰੂਡਿੰਗ ਬਿਹੇਵ ਜਾਂ ਉਹ ਜਿਹੜਾ ਪਟਾਕੇ ਵਗੈਰਾ ਚਲਾਉਣ ਦਾ ਜਿਹੜਾ ਕਾਰਨ ਹੈ ਉਹ ਉਹ ਨਾ ਚਲਾਇਆ ਜਾਵੇ ਉਹਦੇ ਨਾਲ ਕੋ ਲਾਂਡ ਆਰਡਰ ਦੀ ਸਮੱਸਿਆ ਆ ਸਕਦੀ ਹੈ ਕੋਈ ਕੈਜੂਐਲਟੀ ਹੋ ਸਕਦੀ ਹੈ ਲਾਸਟ ਈਅਰ ਇੱਕ ਕੈਜੂਐਲਟੀ ਪਟਾਕਿਆਂ ਨੂੰ ਲੈ ਕੇ ਹੋਈ ਸੀਗੀ ਉਹਦੇ ਕਰਕੇ ਅਸੀਂ ਇਹ ਮੈਕਸਿਮਮ ਇਹਨਾਂ ਨੂੰ ਇੱਕ ਲਾਅ ਆਰਡਰ ਵੀ ਮੇਨਟੇਨ ਕਰਾਂਗੇ ਔਰ ਇਹਨਾਂ ਨੂੰ ਸਟ੍ਰਿਕਟਲੀ ਵਾਰਡ ਵੀ ਕਰਦੇ ਆਂ ਵੀ ਕੋਈ ਵੀ ਬੰਦਾ ਜਿਹੜਾ ਇਸ ਰੂਪਾਂ ਦੇ ਜਿਹੜਾ ਅੱਗੇ ਪਟਾਕਾ ਵਗੈਰਾ ਨਾ ਚਲਾਵੇ ਅਮਨ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਆਪਣਾ ਉਹ ਮਰਿਆਦਾ ਦੇ ਵਿੱਚ ਰਹਿ ਕੇ ਤੇ ਜਿਹੜਾ ਪ੍ਰਭੂ ਸ਼੍ਰੀ ਹਨੂਮਾਨ ਜੀ ਦੀ ਜਿਹੜੀ ਉਹ ਆਰਾਧਨਾ ਕਰਨ ਵੱਡੀਆਂ ਗੱਡੀਆਂ ਦੇ ਰੂਟ ਡਾਇਵਰਸ਼ਨ ਨੂੰ ਲੈ ਕੇ ਕੀ ਹਿੰਦਿਆ ਵੱਡੀਆਂ ਗੱਡੀਆਂ ਦੇ ਰੂਟ ਡਾਇਵਰਸ਼ਨ ਸਾਡੇ ਟ੍ਰੈਫਿਕ ਵੱਲੋਂ ਕੀਤੇ ਗਏ ਆ ਅਸੀਂ ਵੱਡੀਆਂ ਗੱਡੀਆਂ ਮੈਕਸਿਮਮ ਬਾਈਪਾਸ ਤੇ ਕੱਢਾਂਗੇ ਇੱਥੇ ਮੇਲੇ ਚ ਐਂਟਰੀ ਨਹੀਂ ਕਰਦੇਾਂਗੇ ਔਰ ਸਾਡੇ ਜਿਹੜੇ ਟ੍ਰੈਫਿਕ ਦੇ ਇੰਤਜ਼ਾਮ ਹੈਗੇ ਨੇ ਉਹ ਇੱਥੇ ਅਲੱਗ-ਅਲੱਗ ਰੂਟਸ ਦੇ ਵਿੱਚ ਅਸੀਂ ਉਹ ਪਾਰਕਿੰਗ ਬਣਾਈਏ ਟ੍ਰੈਫਿਕ ਦੀ ਉਸੇ ਜਗ੍ਹਾ ਨੂੰ ਹੀ ਯੂਜ਼ ਕੀਤਾ ਜਾਊਗਾ ਜਿਹੜਾ ਵੀ ਕੋਈ ਵੱਡੀ ਗੱਡੀ ਜਾਂ ਕੋਈ ਦੂਸਰਾ ਕਾਰ ਪਾਰਕਿੰਗ ਆ ਉਹ ਅਲੱਗ-ਅਲੱਗ ਸੈਕਟਰ ਦੇ ਵਿੱਚ ਅਸੀਂ ਮੁਲਾਜ਼ਮ ਵਗੈਰਾ ਡਿਪਲਿਊਟ ਕੀਤੇ। ਹਾਂਜੀ ਗੁਪਜਾਂ ਜੀ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸੁਰੱਖਿਆ ਇੰਤਜ਼ਾਮ ਕੀਤੇ ਗਏ ਪੁਲਿਸ ਵੱਲੋਂ? ਜੈ ਸ਼੍ਰੀ ਰਾਮ। ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰਡ ਹੁਸ਼ਿਆਰਪੁਰ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਸੀ ਸੁਰੱਖਿਆ ਪ੍ਰਬੰਧਾ ਸੰਬੰਧੀ। ਸੋ ਅੱਜ ਡੀਐਸਪੀ ਸਾਹਿਬ ਸਾਡੇ ਲੋਕਲ ਸਾਰੇ ਹੀ ਥਾਣਿਆਂ ਦੇ ਪ੍ਰਭਾਵੀ ਮੌਕੇ ਤੇ ਮੌਜੂਦ ਨੇ। ਬਿੰਦੂ ਜੀ, ਸ਼ਾਨੂ ਜੀ ਸ਼ਿਵ ਜੈਨ ਜੀ ਸੰਜੀਵ ਜੀ ਸਾਡੇ ਸਾਥੀ ਰਾਦੇ ਜੀ ਇਹ ਵੀ ਇੱਥੇ ਮੌਜੂਦ ਨੇ ਸੋ ਡਿਪਟੀ ਸਾਹਿਬ ਨੇ ਜਿੱਦਾਂ ਦੱਸਿਆ ਕਿ ਇਹਨਾਂ ਨੇ ਬਕਾਇਦਾ ਤੌਰ ਤੇ ਕਾਜਬੇ ਦੇ ਦੋਨੋਂ ਤਰਫ ਪਾਰਕਿੰਗ ਬਣਾਉਣ ਦੀ ਪਲਾਨ ਕੀਤਾ ਵਾ ਤੇ ਜਿੱਦਾਂ ਰਾਤ ਨੂੰ 8 ਵਜੇ ਤੱਕ ਸਾਡਾ ਆਰਤੀ ਦਾ ਸਮਾਗਮ ਹੁੰਦਾ ਉਥੇ ਤੱਕ ਉਸ ਵੇਲੇ ਤੱਕ ਪ੍ਰੋਪਰ ਪੁਲਸ ਗਰਾਊਂਡ 'ਚ ਵੀ ਰਹੇਗੀ ਤੇ ਰੋਡ ਤੇ ਵੀ ਰਹੇਗੀ ਉਦੇ ਤੋਂ ਬਾਅਦ ਜਿਹੜਾ ਝੂਲਿਆਂ ਵਾਲੀ ਸਾਈਡ ਹੈ ਰਾਤ ਨੂੰ 11 ਵਜੇ ਤੱਕ ਪੁਲਿਸ ਪ੍ਰਸ਼ਾਸਨ ਦਾ ਪੂਰਾ ਉੱਥੇ ਇੰਤਜ਼ਾਮ ਰਹੇਗਾ ਤੇ ਵੈਸੇ ਵੀ ਦਸਹਿਰਾ ਮਹੋਤਸਬ ਨੂੰ ਡਰੋਨ ਨਾਲ ਪੂਰੀ ਨਿਗਰਾਨੀ ਰੱਖੀ ਜਾਊਗੀ ਸੋ ਕੈਮਰੇ ਅਸੀਂ 15 ਕੈਮਰੇ ਪੱਕੇ ਤੌਰ ਤੇ ਉੱਪਰ ਹਨਮਾਨ ਜੀ ਮੰਦਿਰ ਦੇ ਆਸ-ਪਾਸ ਲੱਗੇ ਦੇ ਨੇ 10-15 ਕੈਮਰੇ ਅਸੀਂ ਲਗਵਾਏ ਹੋਰ ਐਕਸਟਰਾ ਗਰਾਊਂਡ 'ਚ 25 ਕੈਮਰੇ ਝੋਲੇ ਵਾਲੇ ਪਾਸੇ ਲੱਗੇ ਨੇ ਸੋਏ ਸਾਰੇ ਅਸੀਂ ਸਮਾਜ ਦੀ ਸ਼ਹਿਰ ਵਾਸੀਆਂ ਦੀ ਸੁਰੱਖਿਆ ਲਈ ਪੂਰੇ ਇੰਤਜ਼ਾਮ ਕੀਤੇ ਆ ਪ੍ਰਸ਼ਾਸਨ ਦਾ ਸਾਨੂੰ ਪੂਰਾ ਸਹਿਯੋਗ ਹੈ ਅਸੀਂ ਅੱਜ ਡਿਪਟੀ ਸਾਹਿਬ ਇੱਥੇ ਆਏ ਨੇ ਆਪਣੇ ਸਾਰੇ ਹੀ ਪ੍ਰਭਾਰੀਆਂ ਨਾਲ ਅਸੀਂ ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰਡ ਹੁਸ਼ਿਆਰਪੁਰ ਵੱਲੋਂ ਬਹੁਤ ਧੰਨਵਾਦੀ ਆ ਤਾਂ ਕਿ ਇਹ ਜੋ ਵੀ ਇਹਨਾਂ ਦਾ ਪਲਾਨ ਆ ਆਉਣ ਵਾਲੇ ਸਮੇਂ ਚ ਸਮੂਥਲੀ ਹੋ ਸਕਦਾ ਐਸੀ ਜਾ। ਸ਼ਹਿਰ ਵਾਸੀਆਂ ਨੂੰ ਸਾਡੀ ਇਹ ਹੱਥ ਜੋੜ ਕੇ ਬੇਨਤੀ ਵੀ ਹੈ ਤੇ ਅਪੀਲ ਵੀ ਹੈ ਕਿ ਦਸਹਿਰਾ ਮਹੋਤਸਵ 'ਚ ਆਓ ਤੇ ਪ੍ਰਭੂ શ્રી ਰਾਮ ਜੀ ਹਨੂਮਾਨ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ। ਭਗਵਾਨ ਦੀ ਕਿਰਪਾ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਾ ਲਿ। ਡੀਐਸਪੀ ਸਾਹਿਬ ਨੇ ਦੱਸਿਆ ਕਿ ਹਨੂਮਾਨ ਜੀ ਦੇ ਸਰੂਪ ਸਾਡੇ ਲਈ ਪੂਰੇ ਪੂਜਨੀਏ ਨੇ। ਸੋ ਮੈਂ ਬੇਨਤੀ ਕਰੂੰਗਾ ਸਾਰੇ ਹੀ ਜਿੰਨੇ ਵੀ ਮਹਾਵੀਰ ਦਲ ਸ਼ਹਿਰਪੁਰ ਚ ਸਰੂਪ ਬਣਾ ਬਣਾਉਂਦੇ ਨੇ ਕਿ ਉਹ ਬੰਬਾਂ ਤੋਂ ਪਟਾਕਿਆਂ ਤੋਂ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਨੂੰ ਅਵਾਇਡ ਕਰਨ ਕਿਉਂਕਿ ਕੱਲ ਵੀ ਪ੍ਰਭੂ શ્રી ਰਾਮ ਜੀ ਦੀ ਵਿਵਾਦੀ ਸ਼ੋਭਾ ਯਾਤਰਾ ਸੀ ਤੇ ਬੰਬ ਕਰਕੇ ਇੱਕ ਹਾਦਸਾ ਹੋਣ ਤੋਂ ਬਚਿਆ ਮੈਂ ਬਾਰ-ਬਾਰ ਬੇਨਤੀ ਕਰੂੰਗਾ ਕਿਉਂਕਿ ਅਸੀਂ ਪਿਛਲੇ ਸਾਲ ਵੀ ਇੱਕ ਬਹੁਤ ਵੱਡਾ ਹਾਦਸਾ ਬੰਬਾ ਕਰਕੇ ਭੁਗਤੇ ਆ ਸੋ ਮੇਰੀ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਨਾਲ ਬੰਬ ਵਗੈਰਾ ਨਾ ਚਲਾਏ ਜਾਣ ਪ੍ਰਭੂ શ્રી ਹਨਮਤ ਮਹਾਰਾਜ ਜੀ ਦਾ ਰਾਮ ਜੀ ਦਾ ਆਪਣਾ ਆਨੰਦ ਮਾਨੋ ਪੂਜਾ ਅਰਚਨਾ ਜੋ ਤੁਹਾਡੀ ਸ਼ਰਧਾ ਹੈ ਉਹ ਕਰੋ ਅਸੀਂ ਹਰ ਤਰ੍ਹਾਂ ਨਾਲ શ્રી ਰਾਮ ਲੀਲਾ ਕਮੇਟੀ ਮਹਾਵਿਦਕ ਦਲਾਂ ਦੇ ਨਾਲ ਆ ਪ੍ਰੈਜ਼ੀਡੈਂਟ ਸਾਡੀ ਸਿਰਫ ਇਹੀ ਬੇਨਤੀ ਆ